ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ?
ਜੋ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ 315ਵਾਂ ਸਰਹੰਦ ਫਤਿਹ ਦਿਵਸ ਦਾ ਦਿਹਾੜਾ 13 ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਵਿਸ਼ਾਲ ਫਤਿਹ ਮਾਰਚ ਕੱਢ ਕੇ ਮਨਾਇਆ ਜਾਣਾ ਸੀ। ਐਸਪੀ ਸਿੰਘ ਓਬਰਾਏ ਜੀ ਨੇ ਰਵਾਨਾ ਕਰਨਾ ਸੀ, ਹੋਰ ਨੇਤਾਵਾਂ ਨੂੰ ਸਭ ਨੂੰ ਖੁੱਲ੍ਹੇ ਸੱਦੇ ਦਿੱਤੇ ਹੋਏ ਸੀ, ਜਿੱਥੇ 125 ਗੱਡੀ ਦਾ ਸਾਡਾ ਇੰਤਜ਼ਾਮ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਉਹ ਫਤਿਹ ਮਾਰਚ ਆਰੰਭ ਹੋਣਾ ਸੀ। ਬਾਬਾ ਬਲਵਿੰਦਰ ਸਿੰਘ ਜਥੇਦਾਰ ਨਿਹੰਗ ਮੁਖੀ ਗੁਰਦਾਸ ਨੰਗਲ ਗੜ੍ਹੀ ਤੋਂ ਉਹਨਾਂ ਨੇ ਫੌਜਾਂ ਲੈ ਕੇ ਗੱਤਕਾ ਪਾਰਟੀ, ਸਾਰਾ ਜੋ ਪ੍ਰੋਗਰਾਮ ਉਲੀਕਿਆ ਸੀ ਕਿ ਅਸੀਂ ਰਕਬਾ ਭਵਨ ਤੋਂ ਚੱਲ ਕੇ ਉਸ ਤੋਂ ਬਾਅਦ ਅਜੀਤਸਰ ਗੁਰਦੁਆਰਾ ਸਾਹਿਬ, ਮੁੱਲਾਂਪੁਰ ਗੁਰਦੁਆਰਾ ਸਾਹਿਬ, ਇਸ ਤਰ੍ਹਾਂ ਵੱਖ-ਵੱਖ। ਮੈਂ ਸਮਝਦਾ ਇਸ ਵਾਰ ਸਭ ਤੋਂ ਵੱਧ ਸੰਗਤਾਂ ਦੇ ਵਿੱਚ ਉਤਸ਼ਾਹ ਸੀ ਕਿ ਅਸੀਂ ਸਵਾਗਤ ਕਰੀਏ। ਮੈਨੂੰ ਸਵੇਰੇ ਥਰੀਕਿਆਂ ਤੋਂ ਸਰਪੰਚ ਦਾ ਫੋਨ ਆਇਆ, ਦੱਸੋ ਜੀ ਕੀ ਕੀ ਰੱਖੀਏ। ਮੇਰਾ ਮਤਲਬ ਬੜਾ ਵੱਡਾ ਲੋਕਾਂ ਦੇ ਵਿੱਚ ਉਤਸ਼ਾਹ ਸੀ, ਪਰ ਜੋ ਮਜਬੂਰੀ, ਜੋ ਹਾਲਾਤ ਬਣੇ ਨੇ, ਜੋ ਜੰਗ ਦੇ ਹਾਲਾਤ ਬਣੇ ਨੇ ਅਤੇ ਜੋ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਅਸੀਂ ਵੀ ਉਹਨਾਂ ਦਾ ਸਹਿਯੋਗ ਕਰਨਾ ਸਾਡਾ ਫਰਜ਼ ਹੈ ਕਿ ਜੋ ਪ੍ਰਸ਼ਾਸਨ ਕਹੇ, ਜੋ ਸਰਕਾਰ ਦਾ ਕਿ ਜਿਹੜਾ ਉਹ ਫਤਿਹ ਮਾਰਚ, ਮੈਨੂੰ ਸ਼ਰਮਾ ਜੀ ਨੇ ਕਿਹਾ ਕਿ ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ, ਅਤੇ ਫਿਰ ਮੈਂ ਫੌਰਨ ਸਾਰੇ ਸੰਪਰਕ ਕੀਤੇ ਅਤੇ ਮੈਂ ਦੇਖਿਆ ਕਿ ਸਾਰਿਆਂ ਦਾ ਇਹੀ ਰਾਏ ਸੀ ਕਿ ਸਾਨੂੰ ਉਹ ਮੁਲਤਵੀ ਕਰਨਾ ਚਾਹੀਦਾ। ਅਤੇ ਅਸੀਂ ਹੁਣ ਜੋ ਪ੍ਰੋਗਰਾਮ ਉਲੀਕਿਆ ਗਿਆ, ਸਾਡੇ ਜਿਹੜੇ ਮੇਨ ਅਹੁਦੇਦਾਰ ਨੇ ਬਾਬਾ ਬੰਦਾ ਬਹਾਦਰ ਫਾਊਂਡੇਸ਼ਨ ਦੇ, ਅਸੀਂ ਇਕੱਠੇ ਜ਼ਰੂਰ 9 ਵਜੇ ਹੋਵਾਂਗੇ 13 ਤਾਰੀਖ ਨੂੰ ਬਾਬਾ ਬੰਦਾ ਬਹਾਦਰ ਭਵਨ ਰਕਬਾ ਵਿਖੇ, ਅਤੇ ਉਸ ਤੋਂ ਬਾਅਦ ਉੱਥੋਂ ਚੱਲਾਂਗੇ ਗੱਡੀਆਂ ਦੇ ਵਿੱਚ, ਅਸੀਂ ਚੱਪੜਚਿੜੀ ਵੀ ਜਾਵਾਂਗੇ, 1 ਵਜੇ ਪਹੁੰਚਾਂਗੇ ਅਤੇ 5 ਵਜੇ ਸਰਹੰਦ ਪਹੁੰਚਾਂਗੇ। ਉਹ ਪ੍ਰੋਗਰਾਮ ਹੋਏਗਾ, ਪਰ ਉਹ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਹੋਣਾ ਸੀ, ਜੋ ਥਾਂ ਥਾਂ 'ਤੇ ਪੜਾਅ ਹੋਣੇ ਸੀ, ਉਹ ਨਹੀਂ ਹੋਣਗੇ। ਅਤੇ ਇਹ ਜਿਹੜਾ ਪ੍ਰੋਗਰਾਮ ਆ, ਕਿਉਂਕਿ ਹੁਣ ਆਮ ਜਿਵੇਂ ਸਾਦੇ ਤੌਰ 'ਤੇ ਅਸੀਂ ਜਾਵਾਂਗੇ, ਅਤੇ ਪਰ ਮੈਂ ਸਮਝਦਾ ਬੜਾ ਮਨ 'ਤੇ ਬੋਝ ਪਿਆ, ਕਿਉਂਕਿ ਜਦ ਪ੍ਰਬੰਧਕ 2 ਮਹੀਨੇ 2.5 ਮਹੀਨੇ ਤੋਂ ਇਸ ਦੇ ਵਿੱਚ ਲੱਗੇ ਹੋਣ ਅਤੇ ਕਿਤੇ ਆ ਕੇ ਇੱਕਦਮ ਵਿਘਨ ਪੈ ਜੇ, ਕੋਈ ਰੁਕਾਵਟ ਪੈ ਜੇ, ਤਾਂ ਬੜਾ ਦੁੱਖ ਹੁੰਦਾ। ਅਸੀਂ ਇਸ ਤੋਂ ਬਾਅਦ 9 ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਜਿਹੜਾ ਕਿ ਦਿੱਲੀ ਮਹਿਰੌਲੀ ਵਿਖੇ ਮਨਾਉਣ ਜਾ ਰਹੇ ਹਾਂ। ਹਾਲਾਤ ਸਾਜ਼ਗਾਰ ਹੋਣ, ਵਧੀਆ ਬਣਨ, ਅਤੇ ਅਸੀਂ ਉਹ ਦਿਹਾੜਾ ਦਿੱਲੀ ਜਾ ਕੇ ਮਨਾਵਾਂਗੇ, ਮਹਿਰੌਲੀ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਵਾਂਗੇ। ਜੋ ਪ੍ਰੋਗਰਾਮ ਉਲੀਕੇ ਹੋਏ ਨੇ, ਅਸੀਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਸਾਰੇ ਇੱਥੋਂ ਇੱਕ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਦਿੱਲੀ ਜਾਵਾਂਗੇ, ਸਾਰੀਆਂ ਸੰਗਤਾਂ ਅਸੀਂ ਦਿੱਲੀ, ਕਿਉਂਕਿ ਜੋ 9 ਜੂਨ 1716 ਨੂੰ ਦਿੱਲੀ ਕੁਤਬ ਮੀਨਾਰ ਦੇ ਕੋਲ ਤਰਪੋਲੀਆ ਗਰਾਊਂਡ ਦੇ ਵਿੱਚ ਜੋ 740 ਸਿੰਘਾਂ ਸਮੇਤ ਸ਼ਹਾਦਤ ਹੋਈ ਹੈ, ਰੋਜ਼ 100-100 ਕਰਕੇ ਉਹਨਾਂ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਹੈ। ਬਾਬਾ ਜੀ ਦੇ 4 ਸਾਲਾ ਸੁਪੁੱਤਰ ਅਜੇ ਸਿੰਘ, ਜਿਨ੍ਹਾਂ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਉਹਨਾਂ ਦਾ ਇੱਕ ਇੱਕ ਕਰਕੇ ਅੰਗ ਉਹਨਾਂ ਨੂੰ ਨੋਚਿਆ ਗਿਆ, ਜੋ ਜਮੂਰਾਂ ਨਾਲ ਮਾਸ ਨੋਚਿਆ ਗਿਆ। ਤੇ ਅੱਜ ਜਿੱਥੇ ਉਹਨਾਂ ਦਾ ਸ਼ਹੀਦੀ ਦਿਹਾੜਾ ਅਸੀਂ 9 ਜੂਨ ਨੂੰ ਮਨਾਵਾਂਗੇ, ਪਰ ਉੱਥੇ ਜਿਹੜੇ ਅੱਜ ਦੇ ਜਿਹੜੇ 13 ਮਈ ਦੇ ਪ੍ਰੋਗਰਾਮ ਨੇ, ਉਹ ਅਸੀਂ ਰੱਦ ਕਰਦੇ ਹਾਂ। ਜਿਹੜੇ ਉਹਦੇ ਵਿੱਚ ਇਹ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਉਹ ਮਾਰਚ ਨਹੀਂ ਹੋਗਾ। ਦੂਸਰਾ ਕਿ ਜਿਹੜਾ ਥਾਂ ਥਾਂ ਸਥਾਨਾਂ ਤੇ ਪੜਾਅ ਕਰ ਰਹੇ ਸੀ, ਉਹ ਕੈਂਸਲ ਕੀਤੇ ਨੇ ਤੇ ਅਸੀਂ ਸਾਰਿਆਂ ਨਾਲ ਸੰਪਰਕ ਵੀ ਕਰਾਂਗੇ। ਤਦ ਹੀ ਅਸੀਂ ਮੀਡੀਆ ਦੇ ਰਾਹੀਂ ਸਾਰਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਤਾਂ ਸਾਰਾ ਪ੍ਰੋਗਰਾਮ ਸੈੱਟ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸਹਿਯੋਗ ਦੇਣਾ ਜਾਂ ਹਾਲਾਤਾਂ ਨੂੰ ਦੇਖਣਾ, ਇਹ ਵੀ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਮਾਰਚ ਸੀਗਾ ਚੱਪੜ ਚਿੜੀ ਦਾ, ਲੁਧਿਆਣਾ ਆਪਣਾ ਰਕਬਾ ਪਿੰਡ ਤੋਂ ਚੱਪੜ, 13 ਮਈ ਦਾ, ਸੌਰੀ, 13 ਮਈ ਦਾ ਜੋ ਪ੍ਰੋਗਰਾਮ ਸੀਗਾ ਫਤਿਹ ਮਾਰਚ ਦਾ, ਰਕਬਾ ਪਿੰਡ ਤੋਂ ਲੈ ਕੇ ਤੇ ਚੱਪੜ ਚਿੜੀ ਤੱਕ ਦਾ, ਉਹ ਪ੍ਰਸ਼ਾਸਨ ਦੀ ਐਡਵਾਈਜ਼ਰੀ ਕਰਕੇ ਔਰ ਜੰਗ ਦੇ ਹਾਲਾਤ ਦੇਖਦੇ ਹੋਏ, ਪੰਜਾਬ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਫਿਲਹਾਲ ਮੁਲਤਵੀ ਕੀਤਾ ਹੈ। ਮੁਲਤਵੀ ਪੂਰਾ ਨਹੀਂ ਕੀਤਾ ਹੈ। ਅਸੀਂ ਜਾਵਾਂਗੇ ਜ਼ਰੂਰ, ਗੱਡੀਆਂ ਦਾ ਕਾਫਲਾ ਵੀ ਜਾਏਗਾ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਜੋ ਯਾਤਰਾ ਇਹ ਫਤਿਹ ਮਾਰਚ ਨਿਕਲਣਾ ਸੀਗਾ, ਸਿਰਫ ਉਹ ਮੁਲਤਵੀ ਕੀਤਾ ਗਿਆ ਹੈ। ਤੇ ਥਾਂ ਥਾਂ ਤੇ ਜੋ ਲੰਗਰ ਲੱਗਣੇ ਸੀ, ਜੋ ਸੰਗਤ ਵੱਲੋਂ ਸੇਵਾ ਹੋਣੀ ਸੀ, ਤੇ ਉਹ ਵੀ ਪੋਸਟਪੋਨ ਕਰ ਦਿੱਤਾ ਗਿਆ ਹੈ। ਲੇਕਿਨ ਫਿਰ ਵੀ ਜੋ ਪ੍ਰੋਗਰਾਮ ਸੀ ਪਹਿਲਾਂ, ਉਸ 'ਚ ਥੋੜ੍ਹੀ ਜਿਹੀ ਤਬਦੀਲੀ ਹੋਈ ਹੈ, ਕੈਂਸਲ ਨਹੀਂ ਕੀਤਾ ਹੈ ਇਸ ਨੂੰ। ਫਤਿਹ ਮਾਰਚ ਨਿਕਲੇਗਾ ਔਰ ਤੈਅ ਪ੍ਰੋਗਰਾਮ ਦੇ ਹਿਸਾਬ ਨਾਲ ਨਿਕਲੇਗਾ, ਲੇਕਿਨ ਇੱਕ ਤਾਂ ਇਹੀ ਤਬਦੀਲੀ ਹੈ ਕਿ ਵੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਨਹੀਂ ਨਿਕਲੇਗਾ ਔਰ ਥਾਂ ਥਾਂ ਜੋ ਲੰਗਰ ਦੀ ਸੇਵਾ ਹੋਣੀ ਸੀਗੀ, ਉਸ ਨੂੰ ਮੁਲਤਵੀ ਕੀਤਾ ਗਿਆ ਹੈ ਔਰ ਰਕਬਾ ਪਿੰਡ ਤੋਂ ਲੈ ਕੇ ਤੇ ਚੱਪੜ ਚਿੜੀ ਤੱਕ ਇਹ ਫਤਿਹ ਮਾਰਚ ਹੋਏਗਾ, ਲੇਕਿਨ ਤਬਦੀਲੀ ਦੇ ਨਾਲ ਹੋਏਗਾ।
ਹਾਂਜੀ ਸਰ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤਾ ਸੀ। ਉਹਨਾਂ ਦੀ ਯਾਦ ਵਿੱਚ ਹਰ ਸਾਲ ਸ਼੍ਰੀ ਕੇ ਕੇ ਬਾਵਾ ਜੀ ਔਰ ਆਪਣੇ ਸਾਰੇ ਸਾਥੀਆਂ ਸਮੇਤ ਜਿਹੜਾ ਫਤਿਹ ਮਾਰਚ ਹੈ, ਉਹ ਲੁਧਿਆਣਾ ਰਕਬਾ ਤੋਂ, ਬਾਬਾ ਬੰਦਾ ਸਿੰਘ ਬਹਾਦਰ ਭਵਨ ਤੋਂ ਚੱਲ ਕੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਚੱਪੜ ਚਿੜੀ ਦੇ ਮੈਦਾਨ ਵਿੱਚ, ਜਿੱਥੇ ਵਜੀਦ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕਰਕੇ ਫਤਿਹ ਦਾ ਜਿਹੜਾ ਝੰਡਾ ਸੀ, ਉਹ ਸਰਹੰਦ ਫਤਿਹ ਦਿਵਸ ਮਨਾਉਣ ਵਾਸਤੇ ਹਮੇਸ਼ਾ ਅਸੀਂ ਜਾਂਦੇ ਹਾਂ। ਸੋ ਦੇਸ਼ ਦੇ ਵਿੱਚ ਐਸੇ ਹਾਲਾਤ ਪੈਦਾ ਹੋਏ ਨੇ ਜਿਹੜੇ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਜ਼ਿਕਰ ਕੀਤਾ ਕਿ ਅੱਜ ਜੰਗ ਦਾ ਖਤਰਾ ਬਣਿਆ ਹੋਇਆ। ਇਹਨਾਂ ਹਾਲਾਤਾਂ ਦੇ ਵਿੱਚ ਮਹਾਰਾਜ ਦੀ, ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਜਿਹੜਾ ਇੱਥੋਂ ਫਤਿਹ ਮਾਰਚ ਜਾਣਾ ਸੀ ਬੜੇ ਸ਼ਾਨੋ ਸ਼ੌਕਤ ਦੇ ਨਾਲ, ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਪ੍ਰੋਗਰਾਮ ਰੱਦ ਕੀਤਾ ਜਾਂਦਾ। ਇਸ ਕਰਕੇ ਮੈਂ ਬਾਬਾ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਕਿਉਂਕਿ ਦੇਸ਼ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, ਪੰਜਾਬ ਸਾਡਾ ਸਰਹੱਦੀ ਸੂਬਾ ਔਰ ਜਿਹੜੀਆਂ ਸਾਡੀਆਂ ਫੌਜਾਂ ਨੇ, ਸਾਡੇ ਜਵਾਨ ਨੇ, ਉਹ ਉੱਥੇ ਲੜ ਰਹੇ ਨੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਕਿ ਪੰਜਾਬ ਦੇ ਵਿੱਚ, ਖਾਸ ਤੌਰ 'ਤੇ ਦੇਸ਼ ਦੇ ਵਿੱਚ ਅਮਨ ਅਤੇ ਸ਼ਾਂਤੀ ਬਣੀ ਰਹੇ ਔਰ ਜਿਹੜੇ ਜੰਗ ਦੇ ਬੱਦਲ ਮੰਡਰਾ ਰਹੇ ਨੇ, ਉਹ ਜਿਹੜੇ ਨੇ ਪਰਮਾਤਮਾ ਕਿਰਪਾ ਕਰੇ ਜੰਗ ਨਾ ਲੱਗੇ, ਤਾਂ ਕਿ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਕੁੜੱਤਣ ਪੈਦਾ ਹੋਈ ਆ, ਜਿਹੜੀ ਨਫ਼ਰਤ ਦੇ ਮਤਲਬ ਬੱਦਲ ਛਾਏ ਹੋਏ ਨੇ ਜਾਂ ਨਫ਼ਰਤ ਦੀਆਂ ਦੀਵਾਰਾਂ ਬਣੀਆਂ ਹੋਈਆਂ ਨੇ, ਉਹ ਜਿਹੜੀਆਂ ਮੁਹੱਬਤ ਦੇ ਵਿੱਚ ਬਦਲਣ, ਇਹੀ ਮੇਰੀ ਬੇਨਤੀ ਆ। ਸੋ ਇਸ ਕਰਕੇ ਜਿਹੜਾ ਇਹ ਪ੍ਰੋਗਰਾਮ ਆ, ਇਹ ਜਿਹੜਾ ਨਹੀਂ ਕੀਤਾ ਜਾਵੇਗਾ ਔਰ ਜਿਹੜਾ 9 ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹ ਦਿੱਲੀ ਮਨਾਉਣ ਵਾਸਤੇ ਅਗਲਾ ਜਿਹੜਾ ਪ੍ਰੋਗਰਾਮ ਆ, ਉਹ ਉਲੀਕਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਸਾਡਾ ਪ੍ਰੋਗਰਾਮ ਸੀ ਬਾਬਾ ਬੰਦਾ ਬਹਾਦਰ ਜੀ ਦਾ, ਜਿਹੜਾ ਅਸੀਂ ਫਤਿਹ ਯਾਤਰਾ ਦਾ ਪ੍ਰੋਗਰਾਮ 315ਵਾਂ ਸਾਲ ਜਿਹੜਾ ਸੈਲੀਬ੍ਰੇਟ ਕਰਨਾ ਸੀ ਸਰਹੰਦ ਦੇ ਉੱਪਰ ਫਤਿਹ ਦਾ, ਜਿਹੜਾ ਉਹਨਾਂ ਨੇ 7 ਸਾਲ ਦੇ ਮੁਗਲਾਂ ਦੇ ਰਾਜਾਂ ਨੂੰ ਤਹਿਸ ਨਹਿਸ ਕਰਦੇ ਹੋਏ ਇੱਕ ਝੰਡਾ ਲਹਿਰਾਇਆ, ਪਹਿਲੇ ਪੰਜਾਬੀ ਸੂਬਾ ਬਣਿਆ ਜੋ ਸਰਹੰਦ, ਇੱਕ ਜਿੱਤ ਦਾ ਪਰਚਮ ਲਹਿਰਾਇਆ। ਉਹਨਾਂ ਦੀ ਯਾਦ ਵਿੱਚ, ਉਸ ਖੁਸ਼ੀ ਵਿੱਚ ਫਤਿਹ ਯਾਤਰਾ ਦਾ ਪ੍ਰੋਗਰਾਮ ਸੀ 13 ਮਈ ਦਾ। ਜੋ ਹਾਲਾਤ ਨੇ, ਜੋ ਪਾਕਿਸਤਾਨ ਨਾਲ ਜੰਗ ਦੇ ਹਾਲਾਤ ਬਣ ਗਏ ਨੇ, ਸਾਡੀ ਸੰਸਥਾ ਦਾ ਫਰਜ਼ ਬਣਦਾ ਹੈ ਕਿ ਅਸੀਂ ਸਰਕਾਰ ਦੇ ਨਾਲ ਸਹਿਯੋਗ ਕਰੀਏ। ਜੋ ਸਾਡਾ ਇੱਕ ਨਾਗਰਿਕ ਹੋਣ ਦੇ ਨਾਤੇ, ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਸਾਡਾ ਫਰਜ਼ ਹੈ, ਉਹ ਅਦਾ ਕਰੀਏ। ਅਤੇ ਇਸ ਕਰਕੇ ਅਸੀਂ ਇਹ ਜਿਹੜੀ ਯਾਤਰਾ ਹੈ ਮੁਲਤਵੀ ਕਰਤੀ ਹੈ, ਪੋਸਟਪੋਨ ਕਰਤੀ ਹੈ। ਪਰ ਜੋ ਸਾਡੀ ਜਿਹੜੀ ਟੀਮ ਹੈ, ਇਹ ਅਸੀਂ ਟੀਮ ਜਾਏਗੀ, ਪਰ ਜਿਹੜੇ ਥਾਂ ਥਾਂ 'ਤੇ ਅਸੀਂ ਲੰਗਰ ਦਾ, ਕੋਈ ਲੱਡੂਆਂ ਦਾ ਜੋ ਪ੍ਰੋਗਰਾਮ ਸੀ, ਉਹ ਅਸੀਂ ਕੈਂਸਲ ਕਰਤਾ। ਅਤੇ ਇਹ ਸਾਰਿਆਂ ਨੂੰ, ਜਿਨ੍ਹਾਂ ਨੇ ਵੀ ਪ੍ਰੋਗਰਾਮ 'ਚ 2-2.5 ਮਹੀਨੇ ਤੋਂ ਤਿਆਰੀਆਂ ਕਰ ਰਹੇ ਸੀ, ਜੋ ਅਸੁਵਿਧਾ ਹੋਈ ਹੈ, ਉਹਦੇ ਵਾਸਤੇ ਸਾਨੂੰ ਖੇਦ ਹੈ। ਪਰ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਭਾਰਤ ਸਰਕਾਰ ਦੇ ਨਾਲ, ਆਪਣੇ ਸਮਾਜ ਦੇ ਨਾਲ ਇੱਕ ਚੰਗਾ ਸਿਟੀਜ਼ਨ ਨਾਗਰਿਕ ਹੋਣ ਦਾ ਨਾਤੇ ਇਹ ਅਸੀਂ ਠੀਕ ਸਮਝਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ। ਜਿਹੜਾ 13 ਤਰੀਕ ਦਿਨ ਮੰਗਲਵਾਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਫਤਿਹ ਮਾਰਚ ਰਕਬੇ ਤੋਂ ਚੱਲਣਾ ਸੀਗਾ ਚੱਪੜਚਿੜੀ ਤੇ ਸਰਹੰਦ ਲਈ, ਉਹ ਮੌਕੇ ਦੇ ਹਾਲਾਤਾਂ ਦੇ ਮੁਤਾਬਕ ਉਹ ਮੁਲਤਵੀ ਕਰਤਾ। ਲੇਕਿਨ ਸੈਂਕੜੇ ਲੋਕ ਜਿਨ੍ਹਾਂ ਦੇ ਸਾਨੂੰ ਫੋਨ ਆਏ ਨੇ, ਕੋਈ ਲੰਗਰ ਲਾ ਰਿਹਾ, ਕੋਈ ਨੀਲੋ ਦੇ ਪੁਲ 'ਤੇ, ਕੋਈ ਘੁਲਾਲ, ਕੋਈ ਮੁੰਡੀਆਂ, ਕੋਈ ਕੁਹਾੜਾ। ਉਹ ਹੁਣ ਸਾਰਿਆਂ ਨੂੰ ਬੇਨਤੀ ਆ ਵੀ ਇਹ ਜਦੋਂ ਸਮਾਂ ਲੱਗੂਗਾ ਦੁਬਾਰਾ ਫਿਰ ਸ਼ੁਰੂ ਕਰਾਂਗੇ। ਅਤੇ ਬਾਕੀ ਜਿਹੜਾ ਆਮ ਜਿਹੜੇ ਅਸੀਂ ਹੈਗੇ ਆ ਕਾਰਿਆਕਰਤਾ ਕਹਿ ਲਓ ਪੰਜਾਬੀ 'ਚ, ਇਹ ਸਾਰੇ ਜਾ ਕੇ ਚੱਪੜਚਿੜੀ ਬਾਬਾ ਜੀ ਨੂੰ ਨਮਸਕਾਰ ਵੀ ਕਰਾਂਗੇ, ਉਹਨਾਂ ਦਾ ਆਸ਼ੀਰਵਾਦ ਲਵਾਂਗੇ।